ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਵ ਹਜ਼ੂਰੀ ਚ ਜੁੜ ਬੈਠੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਵਡਭਾਗੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ, ਆਪ ਸਮੂਹ ਸੰਗਤਾਂ ਨੇ ਅਠਾਰ੍ਹਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਸਰਵਣ ਕੀਤੀ, ਨਾਲ ਚੌਦਾਂ ਪੋਹ ਤੱਕ ਇਤਿਹਾਸ ਸਰਵਣ ਕੀਤਾ ਸੀ। ਅੱਜ ਸਤਿਗੁਰੂ ਗੁਰੂ ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਅਠਾਰ੍ਹਵੀਂ ਅਸ਼ਟਪਦੀ ਦੀ ਤੀਸਰੀ ਪੌੜੀ ਵਿੱਚ ਕੀ ਫਰਮਾ ਰਹੇ ਨੇ, ਕੀ ਉਪਦੇਸ਼ ਸਾਨੂੰ ਦੇ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੀਸ ਬਿਸਵੈ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਬੀਸ ਬਿਸਵੇ ਗੁਰ ਕਾ ਮਨ ਮਾਨੈ। ਸਤਿਗੁਰੂ ਜੀ ਫਰਮਾਉਂਦੇ ਹਨ ਵੀ ਨਿਸ਼ਚੈ ਕਰਕੇ ਜਿਹੜਾ ਵੀ ਸਤਿਗੁਰਾਂ ਦਾ ਬਚਨ ਜਿਹੜਾ ਸੇਵਕ ਆਪਣੇ ਮਨ ਹਿਰਦੇ ਵਿੱਚ ਮੰਨ ਲਵੇ, ਵੀ ਜਿਸ ਤਰ੍ਹਾਂ ਬੀਸ ਬਿਸਵੇ ਵੀ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਪੰਜ ਵਿਸ਼ੇ, ਪੰਜ ਵਿਕਾਰ, ਇਹਨਾਂ ਸਾਰਿਆਂ ਨੂੰ ਰੋਕ ਲਵੇ, ਪੰਜਾਂ ਤੱਤਾਂ ਦੀ ਧਾਰਨੀ ਵਾਲਾ ਹੋਵੇ, ਪੰਜੇ ਸੱਤ ਸੰਤੋਖ ਦਇਆ ਧਰਮ ਮੋਖ ਹੋਣ, ਪੰਜੇ ਪ੍ਰਾਣ ਰੋਕੇ ਹੋਣ, ਪੰਜੇ ਕਲੇਸ਼ ਮਿਟੇ ਹੋਣ, ਉਸ ਸੇਵਕ ਉੱਤੇ ਗੁਰੂ ਗੁਰਾਂ ਸਾਹਿਬਾਂ ਦਾ ਸਤਿਗੁਰਾਂ ਦਾ ਮਨ ਮੰਨ ਜਾਂਦਾ ਹੈ। ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ, ਤੇ ਉਹ ਪਰਮੇਸ਼ਰ ਅਕਾਲ ਪੁਰਖ ਦੀ ਗਤ ਨੂੰ, ਪ੍ਰਾਪਤੀ ਨੂੰ ਜਾਣ ਲੈਂਦਾ ਹੈ। ਉਹੀ ਅਸਲੀ ਸੇਵਕ ਹੈ ਜਿਹੜਾ ਪੰਜ ਗਿਆਨ ਇੰਦਰੀਆਂ ਨੂੰ, ਕਰਮ ਇੰਦਰੇ, ਪੰਜ ਵਿਸ਼ੇ, ਪੰਜ ਵਿਕਾਰ, ਇਹਨਾਂ ਸਾਰਿਆਂ ਨੂੰ ਰੋਕ ਲਵੇ। ਉਹੀ ਅਸਲ ਵਿੱਚ ਸੇਵਕ ਹੈ ਤੇ ਉਹ ਸੇਵਕ ਫਿਰ ਪਰਮੇਸ਼ਰ ਦੀ ਗਤ ਨੂੰ ਜਾਣ ਲੈਂਦਾ ਹੈ। ਸੋ ਸਤਿਗੁਰ ਜਿਸ ਹਿਰਦੇ ਹਰਿ ਨਾਉ, ਤੇ ਸਾਡੇ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਹਨ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਦਾ ਨਾਮ ਦਾ ਨਿਵਾਸ ਹੈ। ਅਨੇਕ ਬਾਰ ਗੁਰ ਕਉ ਬਲ ਜਾਉ, ਤੇ ਐਸੇ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ, ਅਨੇਕਾਂ ਵਾਰ ਜਿਹੇ ਸਤਿਗੁਰਾਂ ਤੋਂ ਬਲ ਬਲ ਬਲਿਹਾਰ ਕੁਰਬਾਨ ਜਾਂਦੇ ਹਾਂ। ਤੇ ਜਾਣਾ ਵੀ ਚਾਹੀਦਾ, ਕਿਉਂਕਿ ਭੱਟ ਸਾਹਿਬਾਨ ਵੀ ਕਹਿੰਦੇ ਨੇ, ਜਾ ਕੇ ਦੇਖਤ ਦੁਆਰੇ ਕਾਮ ਕ੍ਰੋਧ ਹੀ ਨਿਵਾਰੇ ਜੀ, ਹਉ ਬਲ ਬਲ ਜਾਉ ਸਤਿਗੁਰ ਸਾਚੇ ਨਾਮ ਪਰ। ਜਿਹਦੇ ਦਰਬਾਰ ਦੇ ਦਰਸ਼ਨ ਕਰਨ ਦੇ ਨਾਲ ਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਮਿਟ ਜਾਂਦੇ ਨੇ। ਭੱਟ ਸਾਹਿਬਾਨ ਕਹਿੰਦੇ ਨੇ ਅਸੀਂ ਤੇ ਉਸ ਦਰਬਾਰ ਤੋਂ, ਉਸ ਸਤਿਗੁਰ ਤੋਂ ਬਲ ਬਲ ਭਾਵ ਵਾਰੇ ਵਾਰੇ ਕੁਰਬਾਨ ਜਾਂਦੇ ਹਾਂ। ਸੋ ਇੱਥੇ ਵੀ ਸਤਿਗੁਰ ਇਹੀ ਕਿਰਪਾ ਕਰਦੇ ਹਨ ਕਿ ਅਨਕ ਬਾਰ ਗੁਰ ਕਉ ਬਲ ਜਾਉ, ਕਿ ਅਨੇਕਾਂ ਹੀ ਵਾਰ ਗੁਰੂ ਤੋਂ ਬਾਰ ਬਾਰ ਬਲ ਬਲ ਕੁਰਬਾਨ ਜਾਂਦੇ ਹਾਂ। ਸਰਬ ਨਿਧਾਨ ਜੀਆ ਕਾ ਦਾਤਾ, ਤੇ ਸਤਿਗੁਰੂ ਹੀ ਸਾਰੇ ਨਿਧਾਨ ਭਾਵ ਕਿ ਖਜ਼ਾਨਿਆਂ ਦੇ ਮਾਲਕ ਹਨ। ਜੀਆ ਕਾ ਦਾਤਾ ਵੀ ਜ਼ਿੰਦਗੀਆਂ ਦਾ, ਜ਼ਿੰਦਗੀਆਂ, ਜ਼ਿੰਦਗੀਆਂ ਦਾ ਦਾਤੇ ਹਨ, ਭਾਵ ਕਿ ਜ਼ਿੰਦਗੀਆਂ ਦੇਣ ਵਾਲੇ ਹਨ। ਮਿਰਤਕ ਕੋ ਜਵਾਲਨਹਾਰ, ਭੁੱਖੇ ਕੋ ਦੇਵਤ ਆਧਾਰ, ਭੁੱਖਿਆਂ ਨੂੰ ਭੋਜਨ ਦੇਣ ਵਾਲੇ, ਮਰਿਆਂ ਨੂੰ ਵੀ ਜਿਉਂਦੇ ਕਰਨ ਵਾਲੇ ਨੇ ਸਤਿਗੁਰ। ਆਠ ਪਹਿਰ ਪਾਰ ਬ੍ਰਹਮ ਰੰਗ ਰਾਤਾ, ਤੇ ਅੱਠੇ ਪਹਿਰ ਹੀ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਰੰਗ ਦੇ ਵਿੱਚ ਰੰਗੇ ਰਹਿੰਦੇ ਹਨ। ਬ੍ਰਹਮ ਮਹਿ ਜਨ, ਜਨ ਮਹਿ ਪਾਰ ਬ੍ਰਹਮ, ਤੇ ਪਰਮੇਸ਼ਰ ਸਰੂਪ ਮੈਂ ਗੁਰੂ ਜਨ ਮਿਲੇ ਹੋਏ ਹਨ। ਗੁਰੂ ਜਨਾਂ ਵਿੱਚ ਪਾਰ ਬ੍ਰਹਮ ਪਰਮੇਸ਼ਰ ਮਿਲਿਆ ਹੋਇਆ ਹੈ। ਗੁਰੂ ਸਾਹਿਬ ਜੀ ਗੁਰਮੁਖ ਜਨਾਂ ਨੂੰ ਪਰਮੇਸ਼ਰ ਦੇ ਸਰੂਪ ਵਿੱਚ ਮੇਲ ਦਿੰਦੇ ਹਨ ਤੇ ਗੁਰਮੁਖ ਜਨ ਗੁਰ ਉਪਦੇਸ਼ ਦੁਆਰਾ ਪਾਰ ਬ੍ਰਹਮ ਵਿੱਚ ਭੇਦ ਹੋ ਜਾਂਦੇ ਹਨ। ਏਕ ਤੇ ਆਪ ਨਹੀਂ ਕਛ ਭਰਮ, ਤੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਆਪਸ ਦੇ ਵਿੱਚ ਇੱਕੋ ਰੂਪ ਹੋ ਜਾਂਦੇ ਹਨ। ਕੁਝ ਵੀ ਗੁਰੂ ਤੇ ਸਿੱਖ ਦੇ ਵਿੱਚ ਵੀ ਕੁਝ ਫਰਕ ਨਹੀਂ ਰਹਿੰਦਾ, ਕੋਈ ਭਰਮ ਭੇਦ ਨਹੀਂ ਰਹਿੰਦਾ। ਜਿਵੇਂ ਸਤਿਗੁਰੂ ਫਰਮਾਉਂਦੇ ਹਨ, ਗੁਰੂ ਸਿੱਖ, ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ, ਰਾਮ ਨਾਮ ਮੰਤ ਹਿਰਦੇ ਦੇਵੈ, ਨਾਨਕ ਮਿਲਣ ਸੁਭਾਈ। ਇਸ ਤਰ੍ਹਾਂ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਏਕ ਹੀ ਆਪ ਨਹੀਂ ਕਛ ਭਰਮ, ਪਰਮੇਸ਼ਰ ਅਕਾਲ ਪੁਰਖ ਇੱਕ ਹੈ ਤੇ ਇਸੇ ਤਰ੍ਹਾਂ ਹੀ ਉਸ ਦੇ ਜਨ ਸੇਵਕ ਵੀ ਇੱਕ ਹੀ ਹਨ। ਉਹਦੇ ਨਾਲ ਵਿੱਚ ਜਦੋਂ ਅਭੇਦ ਹੋ ਜਾਂਦੇ ਹਨ ਪਰਮੇਸ਼ਰ ਤੇ ਅਕਾਲ ਪੁਰਖ ਦੇ ਸੇਵਕ, ਫਿਰ ਉਹਨਾਂ ਵਿੱਚ ਤੇ ਪਰਮੇਸ਼ਰ ਕੋਈ ਫਰਕ ਨਹੀਂ ਰਹਿੰਦਾ। ਜਿਵੇਂ ਸਤਿਗੁਰੂ ਫਰਮਾਉਂਦੇ ਫਰਮਾਉਂਦੇ ਨਾ, ਜਿਨ੍ਹਾਂ ਨਾਲ ਜਿਨ੍ਹਾਂ ਨਾਲ ਵਿਸਰੇ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ। ਸਹਸ ਸਿਆਣਪ ਲਿਆ ਨਾ ਜਾਈਐ। ਸਤਿਗੁਰੂ ਜੀ ਫਰਮਾਉਂਦੇ ਹਨ ਤੇ ਸਤਿਗੁਰਾਂ ਨੂੰ, ਅਕਾਲ ਪੁਰਖ ਨੂੰ ਪਾਉਣਾ ਸਹਿਸ ਸਿਆਣਪ, ਇਹ ਹਜ਼ਾਰਾਂ ਸਿਆਣਪਾਂ ਕਰਕੇ ਵੀ ਗੁਰੂ ਨੂੰ ਲਿਆ ਭਾਵ ਕੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਨਾਨਕ ਐਸਾ ਗੁਰ ਵਡਭਾਗੀ ਪਾਈਐ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਦੇ ਦਰ ਵੱਡਿਆਂ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਵੱਡਿਆਂ ਭਾਗਾਂ ਦੇ ਨਾਲ ਹੀ ਸਤਿਗੁਰਾਂ ਦੇ ਦਰ ਤੇ ਦਰਸ਼ਨ ਹੁੰਦੇ ਆ। ਵੱਡਿਆਂ ਭਾਗਾਂ ਦੇ ਨਾਲ ਹੀ ਸਤਿਗੁਰਾਂ ਦੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੇ ਉੱਤੇ ਜਾ ਕੇ ਸੇਵਾ ਮਿਲਦੀ ਹੈ। ਸੋ ਮਹਾਰਾਜ ਇੱਥੇ ਫਰਮਾਉਂਦੇ ਨੇ ਐਸਾ ਗੁਰ ਵਡਭਾਗੀ ਪਾਈਐ ਤੇ ਐਸੇ ਗੁਰੂ ਦੇ ਲੜ ਲੱਗਣਾ ਵੀ ਵੱਡੇ ਭਾਗ ਹਨ। ਤੇ ਵੱਡੇ ਭਾਗ ਹਨ ਵੀ ਜਿਹੜਾ ਸਾਡਾ ਸਿੱਖਾਂ ਦੇ ਘਰੇ ਜਨਮ ਹੋਇਆ ਤੇ ਅਸੀਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਲੜ ਲੱਗੇ ਹਾਂ। ਇਸੇ ਤਰ੍ਹਾਂ ਜਿਹੜੇ ਜੀਵ ਅਜੇ ਵੀ, ਕਿਉਂਕਿ ਬਾਹਰੋਂ ਹੋਰ ਧਰਮ ਦੇ ਲੋਕ ਗੁਰੂ ਨਾਨਕ ਦੇ ਦਰ ਦੇ ਉੱਤੇ ਆ ਕੇ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਦੇ ਉੱਪਰੋਂ ਜਲ ਲੈ ਕੇ ਇੰਨੀ ਸ਼ਰਧਾ ਦੇ ਨਾਲ ਸਤਿਗੁਰੂ ਸਵਾਸ ਵਾਸ ਗੁਰੂ ਰਾਮਦਾਸ ਮਹਾਰਾਜ ਦਾ ਨਾਮ ਉਚਾਰਦੇ ਨੇ, ਪਰ ਆਪਣੇ ਸਿੱਖ ਹੀ ਹੋਰੇ ਹੋਰ ਡੇਰਿਆਂ ਦੇ ਉੱਪਰ ਘੁੰਮਦੇ ਚੰਗੇ ਨਹੀਂ ਲੱਗਦੇ, ਕਿਉਂਕਿ ਸਤਿਗੁਰਾਂ ਦਾ ਦਰ ਇੰਨਾ ਵੱਡਾ ਹੈ ਕਿ ਸਾਨੂੰ ਹੋਰ ਕਿਤੇ ਜਾਣ ਦੀ ਲੋੜ ਹੀ ਨਹੀਂ। ਜਿਹੜੇ ਦਰ ਦੇ ਉੱਤੋਂ ਕੁਝ ਵੀ ਪ੍ਰਾਪਤ ਨਾ ਹੋਵੇ, ਉਹ ਦਰ ਧੰਨ ਗੁਰੂ ਰਾਮਦਾਸ ਮਹਾਰਾਜ ਜਿੱਥੋਂ ਸਭ ਕੁਝ ਪ੍ਰਾਪਤ ਹੁੰਦਾ। ਜਦੋਂ ਸਾਰੇ ਦੁਨੀਆ ਦੇ ਦਰਾਂ ਤੋਂ ਉੱਤੋਂ ਬੰਦਾ ਥੱਕ ਟੁੱਟ ਕੇ ਆ ਜਾਵੇ, ਫਿਰ ਇੱਕੋ ਦਰ ਆ ਧੰਨ ਗੁਰੂ ਰਾਮਦਾਸ ਮਹਾਰਾਜ ਦਾ, ਉਹ ਅਕਾਲ ਪੁਰਖ ਦਾ, ਜਿੱਥੇ ਸਾਰਾ ਹੀ ਕੁਝ ਪ੍ਰਾਪਤ ਹੁੰਦਾ ਆ। ਸੋ ਬੇਅੰਤ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਰਿਆਂ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।